ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ 15 ਤਰੀਕ ਆ ਤੇ ਪਹੁੰਚੇ ਆ ਸ਼ਹੀਦ ਜਸਵੰਤ ਸਿੰਘ ਖਾਲੜਾ ਦੇ ਸਟੇਡੀਅਮ ਵਿੱਚ। ਦਿਖਾਉਣ ਲੱਗੇ ਤੁਹਾਨੂੰ ਵੀ ਕਿੱਡੀ ਵਧੀਆ ਦ੍ਰਿਸ਼ ਇੱਥੋਂ ਦਾ, ਕਿੱਡਾ ਸੋਹਣਾ ਦ੍ਰਿਸ਼ ਹੈ, ਕਿੱਡਾ ਸੋਹਣਾ ਇੱਥੇ ਸਟੇਡੀਅਮ ਬਣਿਆ ਹੈ। ਆਹ ਸਾਰਾ ਬਣਾਉਣ ਦਾ ਸ਼ੁਰੂਆਤ ਕੀਤੀ ਇਸ ਤੋਂ, ਤੇ ਜਦੋਂ ਕੰਮ ਚਲਾ ਰਹੇ ਸੀ, ਜਦੋਂ ਸੇਵਾ ਨਿਭਾ ਰਹੇ ਇੱਥੋਂ, ਤੇ ਭਾਜੀ ਅਮਰਜੀਤ ਸਿੰਘ, ਭਾਈ ਜਸਵੰਤ ਸਿੰਘ ਬ੍ਰਦਰ ਜਿਹੜੇ ਆਏ, ਉਹਨਾਂ ਨੇ ਆਣ ਕੇ ਇੱਥੋਂ ਸ਼ੁਰੂਆਤ ਕੀਤੀ ਤੇ ਬਹੁਤ ਸਫਾਈ ਕੀਤੀ। ਤੇ ਆਹ ਹੁਣ ਵੀ ਸਫਾਈ ਆ ਜਿਹੜੀ ਆ, ਗਾਜਰ ਬੂਟੀ ਨਹੀਂ ਸਮਝਿਓ, ਇਹ ਬਹੁਤ ਵਧੀਆ ਬੂਟੀ ਲਾਈ, ਇੱਥੇ ਘਾਹ ਲਾਇਆ ਸ਼ੋਅ ਵਾਸਤੇ। ਇਹ ਨਾ ਬਹੁਤ ਸਾਡੇ ਸਤਿਕਾਰਯੋਗ ਸਾਡੇ ਵੀਰ, ਸਾਡੇ ਪਿੰਡ ਦੇ ਕੁਝ ਨਗਰ ਦੇ ਬਹੁਤ ਸੂਝਵਾਨ ਤੇ ਸੂਝਵਾਨ, ਬੜੀ ਚੰਗੀ ਸੋਚ ਰੱਖਣ ਵਾਲੇ ਕੁਝ ਕੁ ਵੀਰਾਂ ਦੀ ਬਦੌਲਤ ਜਿਹੜਾ ਆਹ ਕੁਝ ਜਿਹੜੇ ਹਾਲਾਤ ਆ, ਜਿਹੜੀ ਆ ਨਾ ਬੂਟੀ, ਇਹ ਬੂਟੀ ਨਹੀਂ, ਸੌਰੀ, ਇਹ ਵਧੀਆ ਇੱਕ ਸ਼ੋਅ ਵਾਸਤੇ ਆਪਾਂ ਜਿਹੜੀ ਸਜਾਵਟ ਵਾਸਤੇ ਆ ਜਿਹੜੀ ਇੱਕ ਨਵੀਂ ਆ ਬੂਟੀ ਦਾ ਨਾਂ ਤਾਂ ਨਹੀਂ ਪਤਾ ਕਿਹੜੀ ਆ, ਉਹ ਲਾਈ ਆ। ਤੇ ਬੜੀ ਸੋਚ ਵੱਡੀ ਆ ਸਾਡਿਆਂ ਦੀ ਕਿ ਇੱਥੇ ਕੋਈ ਚੰਗਾ ਲੱਗੇ ਸੀ ਕਰਨ, ਪਰ ਉਹਦੇ ਵੀ ਅਸੀਂ ਇਸ ਤਰੀਕੇ ਨਾਲ ਕਰਨਾ। ਤੇ ਬਹੁਤ ਵਧੀਆ, ਸਲੂਟ ਹੈ, ਦਿਲੋਂ ਧੰਨਵਾਦ ਹੈ। ਇਸ ਤੋਂ ਬਾਅਦ ਆਪਾਂ ਦੂਜੀਆਂ ਵੀ ਤਸਵੀਰਾਂ ਪਾਵਾਂਗੇ। ਤੇ ਸਲੂਟ ਹੈ, ਵਾਹਿਗੁਰੂ ਪਰਮਾਤਮਾ ਕਿਰਪਾ ਕਰੇ, ਚੰਗੀ ਸੋਚ ਹੀ ਬਖਸ਼ੀ ਰਵੇ ਤੇ ਤਰੱਕੀਆਂ ਮਾਣਨ, ਪਰਮਾਤਮਾ ਅਗਾੜੀ ਇਹ ਅਰਦਾਸ ਆ। ਤੇ ਆਹ ਸਾਰਾ ਦ੍ਰਿਸ਼ ਕਿੱਡਾ ਸੋਹਣਾ ਬਣਿਆ। ਇਹ ਬੂਟੀ ਨਹੀਂ ਜੇ, ਮੈਂ ਬਾਰ-ਬਾਰ ਕਹਿਣ ਡਿਆ, ਬੜੀ ਵਧੀਆ, ਪਤਾ ਨਹੀਂ ਕਿੱਥੋਂ ਲਿਆਂਦਾ ਇਹ ਸਿਸਟਮ ਉਹ ਵਾ। ਇਹ ਬਹੁਤ ਸਜਾਵਟ ਵਾਸਤੇ ਲਾਇਆ ਹੈ। ਤੇ ਵੇਖੋ ਕਿੱਡਾ ਸੋਹਣਾ ਲੱਗ ਰਿਹਾ ਹੈ। ਇਹ ਸ਼ਹੀਦ ਜਸਵੰਤ ਸਿੰਘ ਖਾਲੜਾ ਨਗਰ ਆ, ਉਹਨਾਂ ਦਾ ਯਾਦਗਾਰੀ ਸਟੇਡੀਅਮ ਬਣਿਆ, ਸਾਹਮਣੇ ਤੁਸੀਂ ਦੇਖ ਸਕਦੇ, ਇਹ ਸਟੈਚੂ ਬਣਿਆ ਉਹਨਾਂ ਦਾ।